ਇਹ ਆਮ ਆਦਮੀ ਪਾਰਟੀ ਹੈ। ਅੱਜ ਤੱਕ ਬੁਲਾਉਣ ਵੇਲੇ ਕਿਸੇ ਨੂੰ ਕੋਈ ਲਾਲਚ ਨਹੀਂ ਦਿੱਤਾ ਗਿਆ, ਕਿਸੇ ਪ੍ਰੋਗਰਾਮ 'ਚ ਬੁਲਾਉਣ ਵੇਲੇ ਕਿਸੇ ਨੂੰ ਕੋਈ ਸ਼ਰਾਬ ਦਾ ਲਾਲਚ ਨਹੀਂ ਦਿੱਤਾ ਗਿਆ, ਕੋਈ ਪੈਸੇ ਦਾ ਲਾਲਚ ਨਹੀਂ ਦਿੱਤਾ ਗਿਆ। ਸਿਰਫ ਇੱਕ ਅਸੀਂ ਬੇਨਤੀ ਕਰਦੇ ਹੁੰਦੇ ਹਾਂ ਸਾਡੇ ਯੂਥ ਦੇ ਆਗੂਆਂ ਨੂੰ ਲਾ ਲਓ, ਵਰਕਰਾਂ ਨੂੰ ਲਾ ਲਓ।
ਜਿੱਤ ਸਾਡੀ ਪੱਕੀ ਐਲਾਨ ਹੋਣਾ ਬਾਕੀ ਹੈ।
ਹਾਂਜੀ ਟੋਆਣਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਆਮ ਆਦਮੀ ਪਾਰਟੀ ਦਾ ਦਫ਼ਤਰ ਦਾ ਉਦਘਾਟਨ ਹੋਇਆ ਤੇ ਸ਼ਹਿਰ ਦੇ ਵਿੱਚ ਮੋਟਰਸਾਈਕਲ ਦੀ ਰੈਲੀ ਕੱਢੀ ਗਈ, ਕਿੱਦਾਂ ਦਾ ਉਤਸ਼ਾਹ ਸੀ?
ਸਾਹ ਸਰ ਤੁਹਾਨੂੰ ਦੱਸੋ ਕਿਵੇਂ ਲੱਗਿਆ?
ਉਤਸ਼ਾਹ ਸਾਨੂੰ ਤਾਂ ਠੀਕ ਲੱਗਿਆ, ਤੁਸੀਂ ਦੱਸੋ ਬਾਕੀ।
ਦੇਖੋ ਸਰ, ਇਹ ਆਮ ਆਦਮੀ ਪਾਰਟੀ ਹੈ। ਅੱਜ ਤੱਕ ਬੁਲਾਉਣ ਵੇਲੇ ਕਿਸੇ ਨੂੰ ਕੋਈ ਲਾਲਚ ਨਹੀਂ ਦਿੱਤਾ ਗਿਆ, ਕਿਸੇ ਪ੍ਰੋਗਰਾਮ 'ਚ ਬੁਲਾਉਣ ਵੇਲੇ ਕਿਸੇ ਨੂੰ ਕੋਈ ਸ਼ਰਾਬ ਦਾ ਲਾਲਚ ਨਹੀਂ ਦਿੱਤਾ ਗਿਆ, ਕੋਈ ਪੈਸੇ ਦਾ ਲਾਲਚ ਨਹੀਂ ਦਿੱਤਾ ਗਿਆ। ਸਿਰਫ ਇੱਕ ਅਸੀਂ ਬੇਨਤੀ ਕਰਦੇ ਹੁੰਦੇ ਹਾਂ ਸਾਡੇ ਯੂਥ ਦੇ ਆਗੂਆਂ ਨੂੰ ਲਾ ਲਓ, ਵਰਕਰਾਂ ਨੂੰ ਲਾ ਲਓ, ਤੇ ਉਹ ਆਪ ਮੁਹਾਰੇ ਆਪ ਖਰਚਾ ਕਰਕੇ ਆਉਂਦੇ ਨੇ। ਅੱਜ ਦਾ ਜਿਹੜਾ ਸਾਡਾ ਟਾਰਗੇਟ ਸੀਗਾ ਉਹ ਸਿਰਫ ਸੀਗਾ ਵੀ ਅਸੀਂ ਸਿਰਫ ਦੋ ਸੌ ਡੇਢ ਦੋ ਸੌ ਮੋਟਰਸਾਈਕਲ ਦੀ ਰੈਲੀ ਕੱਢਣੀ ਆ, ਪਰ ਤੁਹਾਡੇ ਸਾਹਮਣੇ ਤਕਰੀਬਨ ਪੰਜ ਸੌ ਦੇ ਕਰੀਬ, ਛੇ ਸੌ ਪੰਜ ਛੇ ਸੌ ਦੇ ਕਰੀਬ ਮੋਟਰਸਾਈਕਲ ਪਹੁੰਚਿਆ ਸੀਗਾ ਤੇ ਹਰ ਮੋਟਰਸਾਈਕਲ ਤੇ ਦੋ ਦੋ ਬੰਦੇ ਸੀ।
ਤੇ ਰੈਲੀ ਰੈਲੀ ਕਿੱਥੋਂ ਲੈ ਕੇ ਕਿੱਥੇ ਤੱਕ ਜਿਹੜੀ ਸਮਾਪਤ ਹੋਈ ਹੈ?
ਇਹ ਸਰ ਅਸੀਂ ਨੇ ਸਟਾਰਟ ਕੀਤੀ ਹੈ ਇਸੇ ਦਫ਼ਤਰ ਤੋਂ, ਜਿਹੜਾ ਨਵਾਂ, ਵੈਸੇ ਤਾਂ ਆਲਰੇਡੀ ਦਫ਼ਤਰ ਸਾਡਾ ਜਿਸ ਦਿਨ ਤੋਂ ਸਰਕਾਰ ਬਣੀ ਉਸ ਦਿਨ ਤੋਂ ਸ਼ਹਿਰ ਦੇ ਵਿੱਚ ਖੋਲ੍ਹਿਆ ਹੋਇਆ, ਤੇ ਇਹ ਸਿਰਫ ਇੱਕ ਇਹ ਵੱਡਾ ਖੋਲ੍ਹਿਆ ਵੀ ਲੋਕਾਂ ਇਹ ਇਲੈਕਸ਼ਨ ਕੈਂਪੇਨਿੰਗ ਵਾਸਤੇ ਆਫਿਸ ਹੈ ਇਹ। ਹੁਣ ਓਨੇ ਦਿਨ ਸਾਡਾ ਉਹ ਦਫ਼ਤਰ ਬੰਦ ਰਹੂਗਾ, ਇੱਥੇ ਹੀ ਸਾਡੀ ਸਾਰੀ ਕੈਂਪੇਨਿੰਗ ਚਲੋ, ਲੋਕਾਂ ਦੇ ਕੰਮ ਵੀ ਇੱਥੇ ਹੀ ਹੋਣਗੇ। ਤੇ ਆਪ ਮੁਹਾਰੇ ਸਾਡੇ ਨਾਲ ਸਾਥ ਦੇਣ ਵਾਸਤੇ ਪਿੰਡਾਂ ਦੇ ਵਿੱਚੋਂ ਮੁੰਡੇ ਪਹੁੰਚੇ ਨੇ ਤੇ ਤਕਰੀਬਨ ਕਿਲੋ ਡੇਢ ਕਿਲੋਮੀਟਰ ਲੰਬਾ ਕਾਫਲਾ ਸੀਗਾ। ਤੇ ਮੈਂ ਜਿੱਥੇ ਸਾਨੂੰ ਇਹਨਾਂ ਦੇ ਆਉਣ ਨਾਲ ਉਤਸ਼ਾਹ ਮਿਲਿਆ ਤੇ ਇੱਥੇ ਇੱਕ ਮੋਹਰ ਵੀ ਲੱਗੀ ਹੈ। ਸਾਡੀ ਹੁਣ ਜਿਹੜੀ ਲੜਾਈ ਹੈ ਉਹ ਜਿੱਤ ਦੀ ਲੜਾਈ ਨਹੀਂ, ਸਾਡੀ ਲੜਾਈ ਹੈ ਜਿਹੜੀ ਉਹ ਮਾਰਜਨ ਦੀ ਲੜਾਈ ਹੈ, ਵੀ ਮਾਰਜਨ ਅਸੀਂ ਵੱਧ ਤੋਂ ਵੱਧ ਲੈ ਕੇ ਜਾਣਾ, ਕਿਉਂਕਿ ਸਾਨੂੰ ਵਿਸ਼ਵਾਸ ਹੈ ਪਬਲਿਕ ਤੇ ਕਿ ਅਸੀਂ ਲੋਕਾਂ ਦੇ ਕੰਮ ਕਰੀਏ।
ਬਹੁਤ ਵਧੀਆ ਉਤਸ਼ਾਹ ਹੈ ਜੀ, ਜਿੱਤ ਸਾਡੀ ਪੱਕੀ, ਐਲਾਨ ਹੋਣਾ ਬਾਕੀ ਹੈ। ਮੰਨ ਲਓ ਸਾਰੇ ਵਰਕਰ ਸਾਹਿਬਾਨ, ਯੂਥ ਦੇ ਆਗੂ ਸਾਰੇ ਆਪੋ ਆਪਣੇ ਮੋਟਰਸਾਈਕਲ ਲੈ ਕੇ ਇਸ ਰੈਲੀ ਦੇ ਵਿੱਚ ਆਏ ਨੇ, ਆਪੋ ਆਪਣਾ ਤੇਲ ਪਵਾਇਆ ਹੈ। ਮੰਨ ਲਓ ਉਤਸ਼ਾਹ ਇੰਨਾ ਹੈ, ਅੱਗੜ ਪਿੱਛੜ ਦੌੜ ਹੈ, ਜਿੱਤ ਸਾਡੀ ਪੱਕੀ ਹੈ। ਤੇ ਅਸੀਂ ਮੰਨ ਲਓ ਇਲਾਕਾ ਵਾਸੀ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਪੋਰਟ ਤੇ ਵੋਟ ਕਰੋ ਤਾਂ ਕਿ ਆਮ ਆਦਮੀ ਪਾਰਟੀ ਡਾਕਟਰ ਬਲਬੀਰ ਜਿੱਤ ਸਕੇ।
ਇਹ ਜਿਹੜਾ ਅੱਜ ਸਾਡੇ ਜਿਹੜੇ ਸਮਾਣੇ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਦਫ਼ਤਰ ਦਾ ਉਦਘਾਟਨ, ਜਿਹੜਾ ਟੈਂਪਰੇਰੀ ਦਫ਼ਤਰ ਬਣਾਇਆ ਸੀ, ਸਾਡਾ ਕੈਂਪ ਦਫ਼ਤਰ ਤੋਂ ਬਹੁਤ ਜਦੋਂ ਦੇ ਮੰਤਰੀ ਸਾਹਿਬ ਬਣੇ ਨੇ, ਜਦੋਂ ਐਮਐਲਏ ਬਣੇ ਨੇ ਚੇਤਨ ਸਿੰਘ ਜੋੜਾ ਮਾਜਰਾ ਜੀ, ਉਦੋਂ ਦਾ ਹੀ ਚੱਲ ਰਿਹਾ। ਅਸੀਂ ਟੈਂਪਰੇਰੀ ਦਫ਼ਤਰ ਜਿਹੜਾ ਵੋਟਾਂ ਵਾਸਤੇ ਅੱਜ ਬਣਾਇਆ ਤੇ ਉਹਦੇ ਨਾਲ ਹੀ ਯੂਥ ਵੱਲੋਂ ਚੇਤਨ ਸਿੰਘ ਜੋੜਾ ਜੀ ਮੰਤਰੀ ਵੱਲੋਂ ਇਹ ਬਾਈਕ ਰੈਲੀ ਅੱਜ ਕੱਢੀ ਜਾ ਰਹੀ ਹੈ, ਜਿਹੜੀ ਕਿ ਆ ਤੁਹਾਨੂੰ ਪਤਾ ਹੀ ਹੈ ਜਿਵੇਂ ਬਾਜ਼ਾਰਾਂ ਦੇ ਵਿੱਚੋਂ ਹੁੰਦੀ ਹੋਈ ਇੱਧਰੋਂ ਵੀ ਪੰਜ ਪੀਰ ਰੋਡ ਰੋਡ ਹੁੰਦੀ ਹੋਈ ਤੇ ਇੱਧਰੋਂ ਆਪਣਾ ਇਸ ਤੋਂ ਬਾਅਦ ਹਸਪਤਾਲ ਰੋਡ ਹੋ ਕੇ ਸਿੱਧਾ ਦੁਬਾਰਾ ਫਿਰ ਉੱਥੇ ਸਤੀ ਮ- ਸਦੀ ਬਾਜ਼ਾਰ ਦਫ਼ਤਰ ਦੇ ਵਿੱਚ ਹੀ ਜਾਏਗੀ। ਤੇ ਤੁਸੀਂ ਦੇਖ ਹੀ ਰਹੇ ਹੋ ਵੀ ਯੂਥ ਦਾ ਕਿੰਨਾ ਉਤਸ਼ਾਹ ਹੈ ਅੱਜ। ਆਪਣੇ ਆਪ ਮੁਹਾਰੇ ਆਪ ਮੁਹਾਰੇ ਜਿਹੜੇ ਯੂਥ ਹੈ, ਇਹ ਜਿਹੜੇ ਮੁੰਡੇ ਨੇ, ਆਪ ਮੁਹਾਰੇ ਆਪ ਆਪਣੇ ਗੱਡੀਆਂ, ਆਪਣੇ ਆਪਣੀ ਸਕੂਟਰੀਆਂ, ਆਪਣੇ ਮੋਟਰਸਾਈਕਲ, ਆਪਣੇ ਬੁਲਟਾਂ ਦੇ ਵਿੱਚ ਤੇਲ ਪਵਾ ਕੇ ਅੱਜ ਸਰਦਾਰ ਅ, ਡਾਕਟਰ ਬਲਬੀਰ, ਜਿਹੜੇ ਸਾਡੇ ਹੈਲਥ ਮਿਨਿਸਟਰ ਸਾਹਿਬ ਨੇ, ਜਿਹੜੇ ਹੁਣ ਐਮਪੀ ਕੈਂਡੀਡੇਟ ਨੇ, ਉਹਨਾਂ ਦੇ ਹੱਕ ਦੇ ਵਿੱਚ ਇਹ ਬਾਈਕ ਕ- ਬਾਈਕ ਰੈਲੀ ਕੱਢ ਰਹੇ ਨੇ। ਇਹਨਾਂ ਨੂੰ ਅਸੀਂ ਕੋਈ ਰੁਪਈਆ ਨਹੀਂ ਜੇਬ 'ਚ ਵਿੱਚ ਦਿੱਤਾ, ਸਿਰਫ ਆਪਣੇ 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 ਮੋਟਰਸਾਈਕਲਾਂ ਦੇ ਇੱਕ ਸੱਦੇ ਦੇ ਉੱਤੇ ਇਹ ਸਾਰੀ ਇੰਨੀ ਜਿਹੜੀ ਯੂਥ ਹੈ, ਇੰਨੀ ਭੀੜ ਹੈ। ਅੱਜ ਡਾਕਟਰ ਬਲਬੀਰ, ਸਾਡੇ ਮੰਤਰੀ ਸਿੰਘ ਚੇਤਨ ਸਿੰਘ ਜੋੜਾ ਮਾਜਰਾ ਜੀ ਦੀ ਅਗਵਾਈ ਦੇ ਵਿੱਚ ਅੱਜ ਰੈ- ਬਾਈਕ ਰੈਲੀ ਕੱਢਣ ਆਏ।